ਸਤਿਕਾਰਯੋਗ ਦੋਸਤੋ, ਇਸ ਵੀਡੀਓ ਨੂੰ ਉਹਨਾਂ ਬੱਚਿਆਂ ਨਾਲ ਜਰੂਰ ਸ਼ੇਅਰ ਕਰਿਓ ਜਿਹੜੇ ਪੜ੍ਹਨਾ ਚਾਹੁੰਦੇ ਨੇ ਤੇ ਪੜ੍ਹ ਰਹੇ ਨੇ ਜਾਂ ਜਿਨ੍ਹਾਂ ਦਾ ਫੋਕਸ ਨਹੀਂ ਬਣ ਰਿਹਾ ਹੈਗਾ। ਪਿਆਰੇ ਬੱਚਿਓ, ਜੇਕਰ ਤੁਸੀਂ ਪੜ੍ਹ ਰਹੇ ਹੋ, ਕਿਤੇ ਕਿਤੇ ਤੁਹਾਡਾ ਕਿਤੇ ਲੱਗਦਾ ਕਿ ਤੁਹਾਨੂੰ ਡਿਸਟਰੈਕਸ਼ਨ ਦੀਆਂ ਪ੍ਰੋਬਲਮ ਆ ਰਹੀਆਂ ਨੇ, ਤਾਂ ਇਹਨਾਂ ਟੌਪਿਕਾਂ ਦੇ ਉੱਪਰ, ਇਹਨਾਂ ਟਿਪਸ ਦੇ ਉੱਪਰ ਜਰੂਰ ਗੌਰ ਕਰਿਓ, ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਸਭ ਤੋਂ ਪਹਿਲਾਂ ਇਹ ਹੈ ਕਿ ਜਦੋਂ ਤੁਸੀਂ ਪੜ੍ਹਨਾ ਸ਼ੁਰੂ ਕਰਨਾ ਤਾਂ ਸਪੈਸੀਫਿਕ ਟਾਰਗੇਟ ਸਿਲੈਕਟ ਕਰਨੇ ਨੇ, ਛੋਟੇ ਛੋਟੇ ਟਾਰਗੇਟ ਲੈਣੇ ਨੇ ਤੇ 40 ਮਿੰਟ ਦਾ ਇੱਕੋ ਹੀ ਸੈਸ਼ਨ ਲੈਣਾ ਹੈ। 40 ਮਿੰਟ ਦੇ ਵਿੱਚ ਇੱਕ ਹੀ ਟੌਪਿਕ ਕਰਨਾ ਹੈ ਤੇ ਉਹ ਤੇ ਹੀ ਫੋਕਸ ਕਰਨਾ ਹੈਗਾ। ਇਸ ਨੂੰ ਪੋਮੋਡੋਰੋ ਟੈਕਨੀਕ ਕਿਹਾ ਜਾਂਦਾ ਹੈ ਕਿ 40 ਮਿੰਟ ਦੇ ਇੱਕ ਸੈਸ਼ਨ ਦੇ ਵਿੱਚ ਅਸੀਂ 20 ਮਿੰਟ ਪੜ੍ਹਨਾ ਹੈ ਤੇ ਫਿਰ ਬ੍ਰੇਕ ਲੈਣੀ ਹੈ ਤੇ 20 ਮਿੰਟ ਫਿਰ ਪੜ੍ਹਨਾ ਹੈ, ਜਿਹਦੇ ਨਾਲ ਸਾਡਾ ਅਟੈਂਸ਼ਨ ਸਪੈਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਸੋਹਣੇ ਰਿਜ਼ਲਟ ਦਿੰਦਾ ਹੈ। ਦੂਜੇ ਨੰਬਰ ਤੇ ਹੈਗਾ ਵਿਜ਼ੂਅਲਾਈਜ਼ ਦਾ ਸਕਸੈਸ। ਅਸੀਂ ਆਪਣੀ ਜਿਹੜੀ ਸਕਸੈਸ ਹੈ, ਜਿਹੜੀ ਅਸੀਂ ਉਸ ਟਾਈਮ ਪੜ੍ਹ ਰਹੇ ਹਾਂ, ਉਹਨੂੰ ਆਪਣੇ ਮਨ ਦੇ ਵਿੱਚ ਵਿਜ਼ੂਅਲਾਈਜ਼ ਕਰਨਾ, ਉਹਦਾ ਚਿੱਤਰਨ ਕਰਨਾ, ਆਪਣੇ ਮਨ ਦੇ ਵਿੱਚ ਉਹਦਾ ਚਿੱਤਰ ਬਣਾਉਣਾ। ਫੁੱਟਬਾਲ ਖਿਡਾਰੀ ਜਾਰਡਨ ਨੇ ਕਿਹਾ ਸੀ ਕਿ ਅਸੀਂ ਜ਼ਿੰਦਗੀ ਦੇ ਵਿੱਚ ਦੋ ਵਾਰੀ ਹਰ ਚੀਜ਼ ਨੂੰ, ਹਰ ਸਕਸੈਸ ਨੂੰ ਵਿਜ਼ੂਅਲਾਈਜ਼ ਕਰਦੇ ਹਾਂ, ਇੱਕ ਇਮੈਜੀਨੇਸ਼ਨ ਦੇ ਵਿੱਚ, ਇੱਕ ਰਿਐਲਿਟੀ ਦੇ ਵਿੱਚ। ਜੇਕਰ ਅਸੀਂ ਇਮੈਜੀਨੇਸ਼ਨ ਦੇ ਵਿੱਚ ਉਸ ਚਿੱਤਰਨ ਨੂੰ ਸਹੀ ਤਰੀਕੇ ਨਾਲ ਸਕਸੈਸ ਦੇ ਰੂਪ ਵਿੱਚ ਦੇਖਦੇ ਹਾਂ, ਤਾਂ ਰਿਐਲਿਟੀ ਦੇ ਵਿੱਚ ਉਹਨੂੰ ਪਰਫਾਰਮ ਕਰ ਪਾਉਂਦੇ ਹਾਂ। ਇਸ ਕਰਕੇ ਹਮੇਸ਼ਾ ਇਸ ਕਰਕੇ ਪੜ੍ਹਨਾ ਹੈ ਕਿ ਜਦੋਂ ਮੈਨੂੰ ਸਕਸੈਸ ਮਿਲੇਗੀ ਤਾਂ ਮੇਰੇ ਮਾਪਿਆਂ ਦੀ ਮੇਰੇ ਬਾਰੇ, ਦੂਜੇ ਲੋਕਾਂ ਦੀ ਮੇਰੇ ਬਾਰੇ ਕੀ ਰਾਏ ਹੋਊਗੀ, ਇਹ ਚੀਜ਼ ਤੁਹਾਨੂੰ ਮੋਟੀਵੇਟ ਕਰੇਗੀ। ਤੀਜੇ ਨੰਬਰ ਤੇ ਹੈਗਾ ਸਟੱਡੀ ਰਿਚੁਅਲ ਕ੍ਰੀਏਟ ਕਰਨਾ, ਮਤਲਬ ਕਿ ਜਿੱਥੇ ਤੁਸੀਂ ਪੜ੍ਹ ਰਹੇ ਹੋ ਉਸੇ ਮਾਹੌਲ 'ਚ ਪੜ੍ਹਨਾ, ਉਸੇ ਕਮਰੇ ਦੇ ਵਿੱਚ ਪੜ੍ਹਨਾ, ਉਹੀ ਪੈਨ, ਉਹੀ ਟੇਬਲ, ਉਹੀ ਤੁਹਾਡੇ ਬੈੱਡਰੂਮ, ਉਹੀ ਸਾਰਾ ਕੁਝ ਹੋਣਾ ਚਾਹੀਦਾ ਤਾਂ ਕਿ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਮਾਹੌਲ, ਤੁਹਾਡਾ ਮਾਈਂਡ ਸੈਟਅਪ ਹੋ ਜਾਂਦਾ ਕਿ ਅਸੀਂ ਇਸ ਮਾਹੌਲ ਦੇ ਵਿੱਚ, ਇਸ ਕਮਰੇ ਦੇ ਵਿੱਚ ਸਿਰਫ ਤੇ ਸਿਰਫ ਪੜ੍ਹਨ ਆਏ ਹਾਂ। ਤੀਜੇ ਨੰਬਰ ਤੇ ਹੈਗਾ ਸਾਡਾ ਜਿਹੜਾ ਹੈਗਾ, ਜਿਹੜੀਆਂ ਚੀਜ਼ਾਂ ਸਾਨੂੰ ਡਿਸਟਰੈਕਸ਼ਨ ਕਰਦੀਆਂ ਨੇ, ਜਿਵੇਂ ਫੋਨ ਕਰਦਾ ਹੈ ਜਾਂ ਟੀਵੀ ਕਰਦਾ ਹੈ, ਉਸ ਤੋਂ ਦੂਰ ਰਹੋ, ਉਹਨਾਂ ਨੂੰ ਆਪਣੀ ਪਹੁੰਚ ਤੋਂ ਦੂਰ ਰੱਖੋ। ਬਹੁਤ ਵਾਰੀ ਅਸੀਂ ਇਹ ਕਹਿ ਦਿੰਦੇ ਹਾਂ ਕਿ ਅਸੀਂ ਗੂਗਲ ਕਰਨਾ ਹੈ, ਇਸ ਕਰਕੇ ਆਪਣਾ ਪੀਸੀ ਜਾਂ ਲੈਪਟਾਪ ਰੱਖੋ। ਫੋਨ ਤੁਹਾਨੂੰ ਡਿਸਟਰੈਕਸ਼ਨ ਦੇਗਾ ਹੀ ਦੇਗਾ। ਇਸ ਨੂੰ ਆਪਣੀ, ਜੇ ਤੁਸੀਂ ਪੜ੍ਹਨਾ ਚਾਹੁੰਦੇ ਤਾਂ ਉਸ ਨੂੰ ਆਪਣੀ ਪਹੁੰਚ ਤੋਂ ਦੂਰ ਰੱਖੋ ਜਦੋਂ ਤੁਸੀਂ ਪੜ੍ਹਦੇ ਹੋ। ਚੌਥਾ ਹੈਗਾ ਮਾਈਂਡਫੁਲਨੈਸ। ਮਾਈਂਡਫੁਲਨੈਸ ਦਾ ਹੁੰਦਾ ਕਿ ਅਸੀਂ ਆਪਣੇ ਮਨ ਦੇ ਵਿੱਚ, ਮਨ ਨੂੰ ਪ੍ਰੈਜ਼ੈਂਟ 'ਚ ਲੈ ਕੇ ਆਉਣਾ। ਅਸੀਂ ਕਦੇ ਵੀ ਫਿਊਚਰ ਜਾਂ ਪਾਸਟ ਨੂੰ ਸੋਚਦੇ ਹੋਏ ਕੋਈ ਵੀ ਚੀਜ਼ ਨਹੀਂ ਕਰ ਸਕਦੇ। ਹਮੇਸ਼ਾ ਜਿਹੜੇ ਬੰਦੇ ਫਿਊਚਰ ਜਾਂ ਪਾਸਟ ਬਾਰੇ ਸੋਚਦੇ ਨੇ, ਉਹ ਓਵਰ ਥਿੰਕਰ ਹੁੰਦੇ ਨੇ, ਉਹ ਟੈਨਸ਼ਨ ਲੈਂਦੇ ਨੇ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੋਣਾ ਸ਼ੁਰੂ ਕਰ ਦਿੰਦੇ ਨੇ, ਪਰੇਸ਼ਾਨ ਰਹਿੰਦੇ ਵੀ ਨੇ। ਇਸ ਕਰਕੇ ਆਪਣੇ ਮਨ ਨੂੰ ਪ੍ਰੈਜ਼ੈਂਟ 'ਚ ਲੈ ਕੇ ਆਉਣ ਲਈ ਇੱਕ ਬਹੁਤ ਸੋਹਣੀ ਟੈਕਨੀਕ ਹੈਗੀ ਹੈ, ਉਹ ਹੈਗੀ ਹੈ ਡੀਪ ਬਰੀਥਿੰਗ। ਸ਼ੁਰੂ ਕਰਨ ਲੱਗੇ, ਆਪਣੀ ਸਟੱਡੀ ਸ਼ੁਰੂ ਕਰਨ ਲੱਗੇ 2 ਮਿੰਟ ਲਈ ਘੱਟੋ ਘੱਟ ਲੰਬੇ ਲੰਬੇ ਸਾਹ ਲਓ, ਫਿਰ ਸਟੱਡੀ ਸ਼ੁਰੂ ਕਰੋ। ਤੁਹਾਨੂੰ ਬਹੁਤ ਪਰਫੈਕਟ ਫੁੱਲ ਫਰੂਟਫੁਲ ਰਿਜ਼ਲਟ ਇਹਦੇ ਮਿਲਣਗੇ। ਉਸ ਤੋਂ ਬਾਅਦ ਹੈਗਾ ਜਿਹੜਾ ਸਭ ਤੋਂ ਇੰਪੋਰਟੈਂਟ ਹੈਗਾ ਐਕਟਿਵ ਲਰਨਿੰਗ। ਲਰਨਿੰਗ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਪੈਸਿਵ ਲਰਨਿੰਗ, ਇੱਕ active learning. Passive learning ਹੁੰਦੀ ਹੈ ਜਦੋਂ ਅਸੀਂ ਪੜ੍ਹਦੇ ਹਾਂ ਉਹਨੂੰ ਦੇਖਦੇ ਹਾਂ, ਬਸ ਦੇਖੀ ਜਾ ਰਹੇ ਹਾਂ, ਪੜ੍ਹੀ ਜਾ ਰਹੇ ਹਾਂ, ਰੱਟੇ ਮਾਰ ਰਹੇ ਹਾਂ, ਉਹ ਸਾਡੀ ਸਮਝ ਕਦੇ ਵੀ ਜਿਹੜੀ ਹੈਗੀ ਆ ਉਹ ਸਾਨੂੰ ਲੰਬਾ ਟਾਈਮ ਨਹੀਂ ਦਿੰਦੀ ਹੈਗੀ। ਹਮੇਸ਼ਾ ਜਿਸ ਚੀਜ਼ ਤੁਸੀਂ ਪੜ੍ਹਨੀ ਹੈ ਤਾਂ ਉਹਨੂੰ ਐਕਟਿਵ ਲਰਨਿੰਗ ਦੇ ਵਿੱਚ ਪੜ੍ਹੋ। ਭਾਵ ਕਿ ਜਦੋਂ ਤੁਸੀਂ ਕੋਈ ਪੈਰਾ ਪੜ੍ਹ ਰਹੇ ਹੋ ਤਾਂ ਉਹਦੇ ਵਿੱਚ ਕੁਐਸਚਨ ਬਣਾਓ, ਕੁਐਸਚਨ ਬਣਾਉਣ ਤੋਂ ਬਾਅਦ ਆਪਣੇ ਆਪ ਤੋਂ ਉਸ ਕੁਐਸਚਨ ਦੇ ਆਨਸਰ ਪੁੱਛੋ, ਕੁਐਸਚਨ ਕਰੋ ਜਾਂ ਕਿਸੇ ਟੈਡੀ ਬੀਅਰ ਨੂੰ, ਕਿਸੇ ਕਿਤਾਬ ਨੂੰ, ਕਿਸੇ ਪੈਨ ਨੂੰ ਉਹ ਚੀਜ਼ਾਂ ਜ਼ਰੂਰ ਸੁਣਾਓ। ਇਹ ਬਹੁਤ ਅੱਛੀ ਟੈਕਨੀਕ ਹੈਗੀ ਹੈ ਕਿਸੇ ਵੀ ਸਟੱਡੀ ਨੂੰ ਪੜ੍ਹਨ ਲਈ, ਕਿਸੇ ਨੂੰ ਫੋਕਸ ਕ੍ਰੀਏਟ ਕਰਨ ਲਈ। ਲਾਸਟ ਹੈਗਾ ਸਲੀਪਿੰਗ ਸ਼ਡਿਊਲ ਮੇਨਟੇਨ ਕਰਨਾ। ਹਰੇਕ ਬੱਚੇ ਨੂੰ 8 ਘੰਟੇ ਤੋਂ ਵੱਧ ਸੌਣਾ ਚਾਹੀਦਾ ਹੈ, ਘੱਟੋ ਘੱਟ 8 ਘੰਟੇ ਸੌਣਾ ਚਾਹੀਦਾ ਹੈ, ਕਿਉਂਕਿ ਜਿਹੜੇ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਪੂਅਰ ਮੈਮਰੀ ਹੋ ਰਹੀ ਹੈ, ਸਾਡੀ ਮੈਮਰੀ ਲਾਸ ਹੋ ਰਹੀ ਹੈ, ਇਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਸਾਡੀ ਸਲੀਪਿੰਗ ਸ਼ਡਿਊਲ ਪ੍ਰੋਪਰ ਨਹੀਂ ਹੈਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਨਾ। ਬਾਕੀ ਅਗਲੇ ਭਾਗ 'ਚ। ਧੰਨਵਾਦ।